ਕਿ ਸਭ ਕੀ ਕਹਿਣਾ ਚਾਹੁੰਗਾ ਜੋ ਅੱਜ ਵਕੀਲਾਂ ਵੱਲੋਂ 2 ਦਿਨ ਦੀ ਸਟ੍ਰਾਈਕ ਕੀਤੀ ਗਈ ਹੈ ਇਹ ਕਿਸ ਮਸਲੇ ਨੂੰ ਲੈ ਕੇ ਕੀਤੀ ਗਈ ਹੈ ਪੂਰੇ ਪੰਜਾਬ ਲੈਵਲ ਤੇ ਸਾਡੇ ਸਾਰੇ ਵਕੀਲ ਭਾਈ ਜਾਰਾ ਇਕਜੁੱਟ ਹੋਏ ਆ ਪੰਜਾਬ ਹਰਿਆਣਾ ਇਵਨ ਨੈਸ਼ਨਲ ਲੈਵਲ ਤੇ ਵੀ ਕਿਉਂਕਿ ਪੰਜਾਬ ਸਰਕਾਰ ਨੇ ਔਰ ਸੈਂਟਰ ਗਵਰਨਮੈਂਟ ਵੱਲੋਂ ਗ੍ਰਾਮ ਨਿਆਂਲਾ ਬਣਾਉਣ ਦਾ ਇੱਕ ਪ੍ਰੋਕਲ ਹੈ ਜਿਹਦੇ ਦੋ ਗ੍ਰਾਮ ਨਿਆਂਲਾ ਪਹਿਲਾਂ ਪੰਜਾਬ ਦੇ ਵਿੱਚ ਵਰਕ ਕਰ ਰਹੇ ਆਲੇ ਔਰ ਸੱਤ ਗ੍ਰਾਮ ਨਿਆਂਲਾ ਹੋਰ ਹੈ ਜਿਹੜੀਆਂ ਬਣਾਉਣ ਲਈ ਨੋਟੀਫਿਕੇਸ਼ਨ ਗਵਰਨਮੈਂਟ ਨੇ ਜਾਰੀ ਕੀਤਾ ਹੈ ਉਹਦੇ ਸੰਬੰਧ ਅਸੀਂ ਪ੍ਰੋਟੈਸਟ ਕਰ ਰਹੇ ਆਂ ਵਿਰੋਧ ਕਰ ਰਹੇ ਆਂ ਉਹਦਾ ਕਿਉਂਕਿ ਜਿਹੜਾ ਢਾਂਚਾ ਸੰਸਥਾ ਦਾ ਢਾਂਚਾ ਹੈਗਾ ਉਹ ਤਾਂ ਜਿੱਥੇ ਪ੍ਰੋਪਰ ਕੋਰਟਾਂ ਹੈਆਂ ਉੱਥੇ ਵੀ ਪੂਰੀ ਮਤਲਬ ਉਹਦਾ ਕਹਿ ਸਕਦੇ ਆਪਾਂ ਵੀ ਪ੍ਰੋਪਰ ਨਹੀਂ ਹੈ ਔਰ ਜਿੱਥੇ ਪਿੰਡਾਂ ਦੇ ਵਿੱਚ ਜਾ ਕੇ ਇਹ ਗ੍ਰਾਮ ਨੇਲਿਆ ਬਣਾਏ ਜਾਣਗੇ ਉੱਥੇ ਕਿਸ ਤਰ੍ਹਾਂ ਅਸੀਂ ਅਪਰੋਚ ਕਰਾਂਗੇ ਮੁਖੀਨ ਸਾਹਿਬਾਨ ਕਿਸ ਤਰ੍ਹਾਂ ਉੱਥੇ ਪਹੁੰਚਣਗੇ ਇਸ ਕਰਕੇ ਅਸੀਂ ਜਿਹੜਾ ਸਖਤ ਵਿਰੋਧ ਕਰ ਰਹੇ ਹਾਂ ਅੱਜ ਅਸੀਂ ਕਿਸੇ ਨੂੰ ਮੰਗ ਪੱਤਰ ਦੇ ਜਾ ਰਹੇ ਹੁਣ ਤੇ ਉਹ ਇਸੇ ਕਰਕੇ ਦੋ ਦਿਨ ਦੀ ਜਿਹੜੀ ਪੰਜਾਬ ਲੈਵਲ ਤੇ ਜਿਹੜੀ ਸਟ੍ਰਾਈਕ ਕੀਤੀ ਜਾ ਰਹੀ ਹੈ ਸਰ ਇੱਕ ਬੁਖਸਰ ਦੇ ਵਿੱਚ ਵੀ ਵਕੀਲਾਂ ਵੱਲੋਂ ਸਟ੍ਰੈਕ ਕੀਤੀ ਜਾ ਰਹੀ ਹੈ ਤੇ ਪੁਲਿਸ ਪ੍ਰਸ਼ਾਸਨ ਨਾਲ ਲੜਾਈ ਹੋ ਰਹੀ ਹੈ ਉਹਨਾਂ ਦੋਨਾਂ ਆਪਸ ਵਿੱਚ ਉਹਦੇ ਕੀ ਦੇਖਦੇ ਹੋ ਜੀ ਉਹ ਸ਼੍ਰੀ ਮੁਕਸਾ ਸਾਹਿਬ ਦੇ ਵਿੱਚ ਜੋ ਵੀ ਗੱਲ ਹੋਇਆ ਉਹ ਬਹੁਤ ਨਨਤਾਗਾ ਹੋਇਆ ਇਸ ਤਰ੍ਹਾਂ ਨਹੀਂ ਹੋਣਾ ਚਾਹੀਦਾ ਅਸੀਂ ਐਕਚੁਅਲੀ ਵਿੱਚ ਉਹ ਬੜੇ ਪੀਸਫੁਲੀ ਪ੍ਰੋਟੈਸਟ ਕਰ ਰਹੇ ਸੀ ਵਕੀਲ ਸਾਹਿਬਾਨ ਉੱਥੇ ਸਾਡੇ ਹਰਮਨਦੀਪ ਸਿੰਘ ਸੰਧੂ ਐਡਵੋਕੇਟ ਸਾਹਿਬ ਨੇ ਉਹਨਾਂ ਨਾਲ ਮਤਲਬ ਕੋਈ ਲੜਾਈ ਹੋਈ ਕਿਸੇ ਦਿਨ ਪਰ ਉਹ ਦੱਸਿਆ ਜਾ ਰਿਹਾ ਵੀ ਦੂਸਰਾ ਐਮਐਲਏ ਦਾ ਖਾਸ ਬੰਦਾ ਸੀ ਵਕੀਲ ਦੇ ਸੱਟਾਂ ਵੱਜੀਆਂ ਵਕੀਲ ਤੇ ਪਰਚਾ ਦੱਚ ਕਰਤਾ ਫੋੜ ਜਿਹੜਾ ਧੱਕਾ ਗਵਰਨਮੈਂਟ ਕਰ ਰਹੀ ਹੈ ਉਹਦਾ ਅਸੀਂ ਜ਼ਬਰਦਸਤ ਵਿਰੋਧ ਕਰਦੇ ਆਂ ਜ਼ੋਰਦਾਰ ਵਿਰੋਧ ਕਰਦੇ ਆਂ ਅੱਜ ਇਸੇ ਉਹ ਵੀ ਨਾਲ ਇਸ ਜਿਹੜਾ ਮਕਸਦ ਦੇ ਇਸ ਨੂੰ ਲੈ ਕੇ ਵੀ ਅਸੀਂ ਅੱਜ ਜਿਹੜਾ ਅਸਸਮੈਂਟ ਕੀਤਾ ਹੈ ਤੇ ਕੱਲ ਮੁੱਖ ਮੰਤਰੀ ਭਗੰਤ ਮਾਨ ਜੀ ਮਕਸਦ ਪਹੁੰਚੇ ਸੀ ਕੋਈ ਉਹਨਾਂ ਨਾਲ ਕੋਈ ਗੱਲਬਾਤ ਹੋ ਤੁਹਾਡੇ ਵਕੀਲਾ ਭਾਈ ਚਾਰੇ ਦੀ ਜੀ ਨਹੀਂ ਉਹ ਅਸਲ ਪ੍ਰਸ਼ਾਸਨ ਨੇ ਕਿਸੇ ਤਰ੍ਹਾਂ ਦੀ ਗੱਲ ਕਰਵਾਈ ਨਹੀਂ ਇਸੇ ਕਰਕੇ ਕੱਲ ਉੱਥੇ ਤਕਾਮੁਕੀ ਜੀ ਦੀ ਹੋਈ ਹੈ ਇਸੇ ਕਰਕੇ ਹੋਈ ਹੈ ਅਸੀਂ ਜਿਹੜਾ ਅਫਸਰ ਸ੍ਰੀ ਮਖਸਰ ਸਾਹਿਬ ਨੂੰ ਜੀਨ ਸਾਹਿਬਾਂ ਨੂੰ ਮੈਮੋਰੰਡਮ ਦੇਣ ਲਈ ਜਾ ਰਹੇ ਸੀ ਮੱਖਣ ਦੇ ਨੇ ਜਿਹੜੀ ਹੈ ਗੱਲ ਤੇ ਧਿਆਨ ਚਾਹੀ ਜਾਵੇ ਕਿ ਇਸ ਟਾਈਮ 'ਚ ਇਹ ਜਿਹੜਾ ਉਹਨਾਂ ਦਾ ਉਹਨਾਂ ਜਿਲ੍ਹਾਂ ਦਾ ਤਕਾ ਕਰ ਰਿਹਾ ਹੈ ਪਰ ਉਹ ਪ੍ਰਸ਼ਾਸਨ ਨੇ ਉਹ ਕਿਸੇ ਮਾਮਲੇ ਦੀ ਗੱਲ ਨਹੀਂ ਜਿਹੜੀ ਮੁੱਖ ਮੰਤਰੀ ਤੱਕ ਪਹੁੰਚਣ ਇਸ ਟੈਗ ਤੁਹਾਡੀ ਕਿੰਨੇ ਦਿਨ ਰਹੂਗੀ ਵੀ ਕਿ ਸਰ ਦੋ ਦਿਨ ਦੀ ਹੈ ਜੀ ਕਿਉਂਕਿ ਪੰਜਾਬ ਲੈਵਲ ਤੇ ਅਸੀਂ ਫੈਸਲਾ ਲਿਆ ਵੀ ਦੋ ਦਿਨ ਜਿਹੜੀ ਕੀਤੀ ਸੀ ਉਸ ਤੋਂ ਬਾਅਦ ਫਿਰ ਅੱਗੇ ਨੈਕਸਟ ਪੋਸਟ ਆਫ ਐਕਸ਼ਨ ਦੀ ਮੀਟਿੰਗ ਕਰਾਂਗੇ ਉਸ ਤੋਂ ਬਾਅਦ ਫੈਸਲਾ ਨਵਾਂ ਕਿਸਾ ਜੋ ਅੱਜ ਵਕੀਲਾਵਾਂ ਵੱਲੋਂ ਸਟ੍ਰਾਈਕ ਕੀਤੀ ਗਈ ਹੈ 2 ਦਿਨ ਦੀ ਉਹ ਕਿਸ ਮਸਲੇ ਕਰਕੇ ਕੀਤੀ ਗਈ ਹੈ ਮੈਂ ਰਾਜਨਕਰ ਦਾ ਐਡਵੋਕੇਟ ਡਿਸਟ੍ਰਿਕਟ ਬਾਰ ਐਸੋਸੀਏਸ਼ਨ ਬਠਿੰਡਾ ਅੱਜ ਜਿਹੜੀ ਸਾਡੇ ਬਠਿੰਡੇ ਤੇ ਪੰਜਾਬ ਪਰ ਜਸਟਿਸਟ੍ਰਾਈਕ ਕੀਤੀ ਗਈ ਹੈ ਉਹ ਜਿਹੜੀ ਗਵਰਨਮੈਂਟਸ ਪੰਜਾਬ ਆਪਣੀ ਗ੍ਰਾਮ ਨਿਆਂਇਲਾ ਬਣਾ ਰਹੀ ਹੈ ਉਹ ਗ੍ਰਾਮ ਨਿਆਂਇਲਾ ਬਣਾਉਣ ਦੇ ਸੰਬੰਧ ਦੇ ਵਿੱਚ ਵੀ ਇਸ ਦਾ ਵਿਰੋਧ ਹੈ ਕਿਉਂਕਿ ਇਹ ਪਾਲਿਸੀ ਠੀਕ ਨਹੀਂ ਬਣ ਰਹੀ ਇਹ ਪਾਲਿਸੀ ਜਦੋਂ ਬਣਾਈ ਸੀ ਜਾਂ ਬਣਾਉਣੀ ਸੀ ਤਾਂ ਇਹਦੇ ਕੁਝ ਇਫੈਕਟਸ ਵੀ ਦੇਖਣੇ ਹੁੰਦੇ ਆ ਜਿਹੜਾ ਪੰਜਾਬ ਉੱਥੇ ਤਕਰੀਬਨ 15 ਤੋਂ 20 ਕਿਲੋਮੀਟਰ ਦੇ ਵਿੱਚ ਕੋਰਸ ਦੇ ਦੈਰੇ ਆ ਮੰਡੀਆਂ ਨੇ ਕਸਬੇ ਆ ਹਰੇਕਾਂ ਦੇ ਜੱ ਸਾਹਿਬਾਨ ਬੈਠਦੇ ਲੋਕ ਆਉਂਦੇ ਜਾਂਦੇ ਬੜਾ ਸੌਖਾ ਇਹ ਜਿਹੜੀ ਪਾਲਿਸੀ ਅਡਾਪਟ ਕਰਨੀ ਸੀ ਇਹ ਕਰਨੀ ਸੀ ਜਿਹੜੇ ਵੱਡੇ ਜ਼ਿਲ੍ਹੇ ਨੇ ਵੱਡੀਆਂ ਸਟੇਟਾਂ ਨੇ ਜਾਂ ਜਿੱਥੇ ਆਉਣ ਜਾਣ ਦੇ ਲੋਕਾਂ ਨੂੰ ਸਾਧਨ ਨਹੀਂ ਟਰਾਂਸਪੋਰਟੇਸ਼ਨ ਨਹੀਂ ਮਿਲਦੀ ਉਹਨਾਂ ਸਟੇਟਾਂ ਦੇ ਵਿੱਚ ਇਹ ਪਾਲਿਸੀ ਲਾਗੂ ਕਰਤੀ ਸੀ ਇਸ ਕਰਕੇ ਅੱਜ ਵਕੀਲ ਸਾਹਿਬਾਨ ਨੇ ਇਸ ਦਾ ਵਿਰੋਧ ਕਰਦੇ ਹੋਏ ਹੜਤਾਲ ਕੀਤੀ ਹੈ ਦੂਜਾ ਮੁਖਸਰ ਵਿਖੇ ਸਾਡੇ ਹਰਮਨਦੀਪ ਸਿੰਘ ਸੱਧੂ ਐਡਵੋਕੇਟ ਤੇ ਉਹਨਾਂ ਦੇ ਸਾਥੀ ਤੇ ਇੱਕ ਕਾਤਲਾਨਾ ਹਮਲਾ ਕੀਤਾ ਤੇ ਉਹਨਾਂ ਤੇ ਹੀ 307 ਦਾ ਪਰਚਾ ਦਰਜ ਕਰਤਾ ਅਸੀਂ ਇਸ ਗੱਲ ਦਾ ਵੀ ਵਿਰੋਧ ਕਰਦੇ ਹੋਏ ਇਹ ਹੜਤਾਲ ਕੀਤੀ ਹੈ ਸਰਕਾਰ ਨੂੰ ਧੱਕੇਸ਼ਾਹੀ ਨਹੀਂ ਕਰਨੀ ਚਾਹੀਦੀ ਵਕੀਲ ਡਿਸਿਪਲਿਨਡ ਕੌਮ ਦੇ ਕਹਾਮੀ ਨੇ ਤੇ ਵਕੀਲਾਂ ਦੇ ਪਰਚੇ ਦਰਜ ਕਰਨੇ ਧੱਕੇਸ਼ਾਹੀ ਕਰਨੀ ਬਹੁਤ ਮਾੜੀ ਗੱਲ ਹੈ। ਵਕੀਲ ਸਭ ਜੋ ਮੁਖਸਰ ਕੱਲ ਵਾਵਾ ਪੁਲਿਸ ਪ੍ਰਸ਼ਾਸਨ ਨਾਲ ਵਕੀਲਾਂ ਦਾ ਝਗੜਾ ਹੋਇਆ ਹੈ ਉਹਨੂੰ ਕਿਵੇਂ ਦੇਖਦੇ ਆਂ? ਇਹੀ ਗੱਲ ਮੈਂ ਤੁਹਾਨੂੰ ਕਹਿਣਾ ਚਾਹੁੰਦਾ ਕਿ ਵਕੀਲ ਇੱਕ ਡਿਸਿਪਲਿਨਡ ਤੇ ਕੋਰਟ ਆਫਿਸਰਸ ਨੇ ਅਗਰ ਉਹਨਾਂ ਨੂੰ ਸੜਕਾਂ ਤੇ ਆਉਣਾ ਪਿਆ ਵਿਰੋਧ ਕਰਨਾ ਪਿਆ ਤਾਂ ਇਸ ਕਰਕੇ ਕਰਨਾ ਪਿਆ ਕਿ ਰਾਜਨੀਤਿਕ ਸ਼ੈ ਤੇ ਸਾਡੇ ਵਕੀਲ ਤੇ 307 ਦਾ ਪਰਚਾ ਦਰਜ ਕਰਤਾ। ਇਹ ਬਹੁਤ ਮਾੜੀ ਗੱਲ ਕੀਤੀ। ਤਾ ਉਹਨਾਂ ਨੂੰ ਸੜਕਾਂ ਤੇ ਆਉਣਾ ਪਿਆ ਤਾਂ ਹੀ ਪੁਲਿਸ ਨਾਲ ਝੜਪ ਹੋਈ ਫਿਰ ਸਟੇਕ ਇਹ ਕਿੰਨੇ ਦਿਨ ਚੱਲੂਗੀ ਤੁਹਾਡੀ ਸਟ੍ਰਾਈਕ ਕਰ ਤੋ ਕੱ ਅੱਜ ਤੇ ਕੱਲ ਦਾ ਤਾਂ ਸਾਨੂੰ ਕਾਲ ਹੈ ਜੀ ਉਸ ਤੋਂ ਬਾਅਦ ਜੋ ਵੀ ਫੈਸਲਾ ਸਾਡੀ ਯੂਨੀਅਨ ਲਾਊਗੀ ਸਾਡੀਆਂ ਐਸੋਸੀਏਸ਼ਨਸ ਲੈਣਗੀਆਂ ਉਹ ਫਰਦਰ ਹੋਗੇ ਚੱਲੇਗਾ